ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ aam aadmi party ਦੇ ਉਮੀਦਵਾਰ ਅਤੇ ਸੂਬੇ ਦੇ ਕੈਬਨਿਟ ਮੰਤਰੀ Laljit Singh Bhullar ਦੇ ਇੱਕ ਪਿੰਡ ਦੇ ਵਿੱਚ ਲੱਗੇ ਪੋਸਟਰ ਪਾੜਨ ਦੇ ਮਸਲੇ ਦੇ ਵਿੱਚ ਉਥੋਂ ਦੀ ਪੁਲਿਸ ਨੇ ਚਾਰ ਜਣਿਆਂ ਤੇ ਮੁਕੱਦਮਾ ਦਰਜ ਕਰ ਦਿੱਤਾ ਹੈ। Aam Aadmi Party ਦੇ ਯੂਥ ਆਗੂ ਹਲਕਾ ਤਰਨਤਾਰਨ ਦੀ ਸ਼ਿਕਾਇਤ ਤੋਂ ਬਾਅਦ ਪੰਜਵੜ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਤੇ ਚਾਰ ਜਣੇ ਉਹ ਫਰਾਰ ਨੇ। ਪੂਰਾ ਮਸਲਾ ਕੀ ਆ, ਇਹਦੇ ਦੇ ਵਿੱਚ ਜੋ ਗੱਲ ਹੁਣ ਤੱਕ ਸਾਹਮਣੇ ਆਈ ਆ ਪੁਲਿਸ ਕੋਲ, ਉਹਦੇ 'ਚ ਦੱਸਿਆ ਗਿਆ ਕਿ ਤਰਨਤਾਰਨ ਦੇ ਪਿੰਡ ਪੰਜਵੜ ਖੁਰਦ ਵਿੱਚ Aam Aadmi Party ਦੇ ਉਮੀਦਵਾਰ Laljit Singh Bhullar ਦੇ ਪ੍ਰਚਾਰ ਲਈ ਬੋਰਡ ਨਾ ਲਗਾਉਣ ਲਈ ਧਮਕੀ ਦੇਣ ਤੇ ਲਗਾਏ ਬੋਰਡ ਪਾੜ ਦੇਣ ਦੇ ਕਥਿਤ ਦੋਸ਼ ਹੇਠ ਥਾਣਾ ਝਬਾਲ ਦੀ ਪੁਲਿਸ ਨੇ ਚਾਰ ਲੋਕਾਂ ਵਿਰੁੱਧ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ। ਸ਼ਰਨਜੀਤ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਪੰਜਵੜ ਖੁਰਦ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਵਿੱਚ ਦੱਸਿਆ, ਸ਼ਿਕਾਇਤ ਦੇ ਵਿੱਚ ਕਿ ਉਹ Aam Aadmi Party ਦਾ ਹਮਾਇਤੀ ਅਤੇ ਆਪਣੇ ਪਿੰਡ ਵਿੱਚ ਬਲਾਕ ਪ੍ਰਭਾਰੀ ਲਖਬੀਰ ਸਿੰਘ ਤੇ ਪਾਰਟੀ ਵਰਕਰਾਂ ਸਮੇਤ Aam Aadmi Party ਦੇ ਉਮੀਦਵਾਰ Laljit Singh Bhullar ਲਈ ਪ੍ਰਚਾਰ ਕਰਦਿਆਂ ਫਲੈਕਸ ਬੋਰਡ ਲਗਾ ਰਿਹਾ ਸੀ, ਜਿਸ ਦੌਰਾਨ ਜਗਰੂਪ ਸਿੰਘ, ਮਨਜੀਤ ਸਿੰਘ ਤੇ ਪਰਮਜੀਤ ਸਿੰਘ ਨੇ ਉਹਨਾਂ ਨੂੰ ਧਮਕੀ ਦਿੱਤੀ ਕਿ ਉਹਨਾਂ ਦੇ ਬੋਰਡ ਨਹੀਂ ਲਗਾਉਣ ਦੇਣੇ। ਉਹਨੇ ਵੀ ਕਿਹਾ ਕਿ ਉਹਨਾਂ ਨੇ ਗੱਲਬਾਤ ਦੌਰਾਨ ਫੋਨ ਤੇ ਵੀ ਧਮਕੀ ਦਿੱਤੀ ਹੈ ਕਿ ਜੋ ਮਰਜ਼ੀ ਕਰ ਲਓ, ਅਸੀਂ ਤੁਹਾਡੇ ਪਿੰਡ ਦੇ ਵਿੱਚ ਬੋਰਡ ਨਹੀਂ ਲਗਾਉਣ ਦੇਣੇ। ਤੇ ਰਾਤ ਉਕਤ ਲੋਕਾਂ ਨੇ ਇੱਕ ਅਣਪਛਾਤੇ ਵਿਅਕਤੀ ਸਣੇ ਪਿੰਡ 'ਚ ਲੱਗੇ ਬੋਰਡ ਪਾੜ ਦਿੱਤੇ ਨੇ। ਇਸ ਮਸਲੇ ਦੇ ਵਿੱਚ ਹੁਣ ਇਹਨਾਂ ਖਿਲਾਫ ਮੁਕੱਦਮਾ ਦਰਜ ਹੋ ਚੁੱਕਾ। ਉਧਰ ਇਸ ਮਸਲੇ 'ਚ ਜਿਹੜੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ, ਮੁਕੱਦਮੇ ਦੇ ਵਿੱਚ ਜੋ ਜੋ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਉਹਦੇ 'ਚ FIR number 65 ਮਿਤੀ 15 ਮਈ, ਜੁਰਮ 437, 427, 506 ਅਤੇ 34 ਤਹਿਤ ਮੁਕੱਦਮਾ ਦਰਜ ਕੀਤਾ ਗਿਆ। 10 ਵਜੇ ਤੋਂ ਲੈ ਕੇ 12 ਵਜੇ ਰਾਤ ਮਿਤੀ 14 ਮਈ ਪਿੰਡ ਪੰਜਵੜ ਖੁਰਦ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਦੋਂ ਪੋਸਟਰ ਪਾੜੇ ਗਏ ਨੇ। ਸ਼ਿਕਾਇਤ ਸ਼ਰਨਜੀਤ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਪੰਜਵੜ ਖੁਰਦ ਨੇ ਲਿਖਾਈ ਆ। ਉਹਦੇ 'ਚ ਜਿਨ੍ਹਾਂ ਦੇ ਖਿਲਾਫ ਉਹਦੇ 'ਚ ਜਗਰੂਪ ਸਿੰਘ ਪੁੱਤਰ ਲਖਵਿੰਦਰ ਸਿੰਘ, ਮਨਜੀਤ ਸਿੰਘ ਪੁੱਤਰ ਜਸਵੰਤ ਸਿੰਘ, ਪਰਮਜੀਤ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਪਿੰਡ ਪੰਜਵੜ ਖੁਰਦ ਅਤੇ ਇੱਕ ਅਣਪਛਾਤਾ ਵਿਅਕਤੀ। ਇਸ ਮਸਲੇ ਦੀ ਹੁਣ ਜਾਂਚ ਕਰ ਰਹੇ ਨੇ ASI Jatinder Singh. ਉਹ ਕਹਿੰਦੇ ਨੇ ਕਿ ਇਹ ਮੁਕੱਦਮਾ ਮਦਈ ਦੀ ਦਸਤੀ ਦਰਖਾਸਤ ਦੇ ਆਧਾਰ ਤੇ ਦਰਜ ਹੋਇਆ। ਉਹ Aam Aadmi Party ਦੀ ਸਪੋਰਟ ਵਿੱਚ ਆਪਣੇ ਪਿੰਡ ਪੰਜਵੜ ਖੁਰਦ ਵਿੱਚ ਸ਼ਾਂਤਮਈ ਤਰੀਕੇ ਨਾਲ ਆਪਣੇ ਕੁਝ ਪਾਰਟੀ ਵਰਕਰ ਤੇ ਬਲਾਕ ਪ੍ਰਭਾਰੀ ਲਖਬੀਰ ਸਿੰਘ ਨਾਲ ਪਾਰਟੀ ਦਾ ਪ੍ਰਚਾਰ ਕਰ ਰਹੇ ਸੀ। ਲੋਕ ਸਭਾ ਉਮੀਦਵਾਰ Laljit Singh Bhullar ਦੇ ਹੋਰਡਿੰਗ ਬੋਰਡ ਲਾ ਰਹੇ ਸੀ ਤੇ ਦੋਸ਼ੀਆਂ ਨੇ ਉਹਨਾਂ ਨੂੰ ਕੱਲ੍ਹ ਧਮਕੀ ਦਿੱਤੀ ਸੀ ਕਿ ਅਸੀਂ ਬੋਰਡ ਨਹੀਂ ਲੱਗਣ ਦੇਣੇ ਤੇ ਉਹਨਾਂ ਨੇ ਫੋਨ ਤੇ ਧਮਕੀਆਂ ਦਿੱਤੀਆਂ, ਜਿਸ ਦੀ ਰਿਕਾਰਡਿੰਗ ਵੀ ਉਹਨਾਂ ਕੋਲ ਆ। ਫਿਰ ਰਾਤ ਉਹਨਾਂ ਤਿੰਨਾਂ ਜਿਹੜੇ ਤਿੰਨ ਨੇ ਬੋਰਡ ਪਾੜ ਦਿੱਤੇ, ਸਾਨੂੰ ਜਾਨੋਂ ਮਾਰਨ ਦੀ ਵੀ ਧਮਕੀ ਦਿੱਤੀ। ਇੱਕ ਬੋਰਡ ਨਾਲ ਲੈ ਗਏ ਨੇ, ਜਿਸ ਤੇ ਮੁਕੱਦਮਾ ਦਰਜ ਕਰ ਲਿਆ। ਇਸ ਮਸਲੇ ਦੀ ਹੁਣ ਜਾਂਚ ASI Jatinder Singh ਹੋਣੀ ਕਰ ਰਹੇ ਨੇ। ਦੋਸ਼ੀਆਂ ਨੂੰ ਫੜਨ ਵਾਸਤੇ ਛਾਪੇ ਵੀ ਮਾਰੇ ਜਾ ਰਹੇ ਨੇ, ਲੇਕਿਨ ਇਹਨਾਂ ਖਿਲਾਫ ਮੁਕੱਦਮਾ ਦਰਜ ਹੋ ਚੁੱਕਾ ਵੱਖ-ਵੱਖ ਧਾਰਾਵਾਂ ਦੇ ਤਹਿਤ 434, 427, 506, 34। ਪੂਰਾ ਮਸਲਾ ਕੀ, ਇਸ ਮਸਲੇ ਦੇ ਵਿੱਚ ਤਰਨਤਾਰਨ ਹਲਕੇ ਦੇ aam aadmi party ਦੇ ਯੂਥ ਆਗੂ ਸ਼ਹਿਬਾਜ਼ ਸਿੰਘ ਪੰਜਵੜ ਹੋਣਾ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਪੂਰੀ ਕਹਾਣੀ ਦੱਸੀ ਕਿ ਅਸੀਂ ਇਸੇ ਪਿੰਡ ਦੇ ਵਿੱਚ ਸਾਨੂੰ ਅਜਿਹੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਜਦ ਕਿ ਬਾਕੀ ਪੂਰੇ 9 ਵਿਧਾਨ ਸਭਾ ਹਲਕੇ ਜੋ ਲੋਕ ਸਭਾ ਖਡੂਰ ਸਾਹਿਬ ਦੇ ਅਧੀਨ ਪੈਂਦੇ ਨੇ, ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਆਈ। ਅਸੀਂ ਜਿੱਥੇ ਵੀ ਜਾਈਦਾ ਹਰ ਇੱਕ ਨੂੰ ਵੋਟਾਂ ਮੰਗਣ ਦਾ ਹੱਕ ਹੈ, ਪ੍ਰਚਾਰ ਕਰਨ ਦਾ ਹੱਕ ਹੈ, ਵੋਟਾਂ ਪਾਉਣ ਦਾ ਹੱਕ ਹੈ, ਬੋਰਡ ਲਗਾਉਣ ਦਾ ਹੱਕ ਹੈ, ਲੇਕਿਨ ਕੁਝ ਇਹਨਾਂ ਲੋਕਾਂ ਨੇ ਇਹ ਕੁਝ ਕੀਤਾ, ਜਿਸ ਤੋਂ ਬਾਅਦ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਨੀ ਪਈ ਤੇ ਮੁਕੱਦਮਾ ਦਰਜ ਹੋ ਗਿਆ। ਸ਼ਹਿਬਾਜ਼ ਸਿੰਘ ਜੀ, ਇੱਕ ਸ਼ਿਕਾਇਤ ਹੋਈ ਹੈ ਪੰਜਵੜ ਥਾਣੇ ਦੇ ਵਿੱਚ ਕਿ aam aadmi party ਦੇ ਉਮੀਦਵਾਰ ਤੇ ਕੈਬਨਿਟ ਮੰਤਰੀ Laljit Singh Bhullar ਸਾਹਿਬ ਹੋਣਾ ਦੇ ਪੋਸਟਰ ਲੱਗੇ ਸੀ, ਲੋਕਾਂ ਨੇ ਵਿਰੋਧ ਕੀਤਾ ਜਾਂ ਪਾੜ ਦਿੱਤੇ ਹੈਗੇ। ਪੂਰਾ ਮਸਲਾ ਕੀ, ਕੋਈ ਤੁਹਾਡੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਨਾ?
ਹਾਂਜੀ ਹਾਂਜੀ, ਨਹੀਂ ਜੀ, ਇਹ ਲੋਕਾਂ ਨੇ ਨਹੀਂ ਵਿਰੋਧ ਕੀਤਾ, ਇਹ ਦੋ ਚਾਰ ਜਣੇ ਹੀ ਆ ਪਿੰਡ 'ਚ।
ਜੀ।
ਤੇ ਇੱਕ ਹੈਗਾ ਜੀ ਨਿਹੰਗ ਤੇ ਇੱਕ ਅਕਾਲੀ ਦਲ ਦਾ ਬੰਦਾ ਜੀ ਤੇ ਇੱਕ ਹੈਗਾ ਦੂਜਾ ਪਰਮਜੀਤ ਸਿੰਘ।
ਜੀ।
ਇਹ ਹੀ 2 3 4 ਬੰਦੇ ਆ ਪਿੰਡ ਵਾਲੇ, ਕਿਸੇ ਨੇ ਨਹੀਂ ਕੁਝ ਵੀ ਕਿਹਾ। ਸਾਰੇ ਜਿੰਨਾ ਹੀ ਬੈਨਰ ਲਾਏ, ਅਸੀਂ ਘਰਾਂ ਦੀਆਂ ਸਹਿਮਤੀਆਂ ਨਾਲ ਬੈਨਰ ਲਾਏ। ਉਹਨਾਂ ਨੇ ਖੁਦ ਕਿਹਾ ਕਿ ਭਾਈ ਸਾਡੇ ਜਿਨ੍ਹਾਂ ਦੇ ਕੰਮ ਕੀਤੇ ਆ, ਜਿਨ੍ਹਾਂ ਨੂੰ ਪਤਾ ਕਿ ਇਹਨਾਂ ਤੋਂ ਅਸੀਂ ਕੰਮ ਲੈਣੇ ਆ, ਉਹਨਾਂ ਬੰਦਿਆਂ ਦੇ ਬੈਨਰ ਲਾਏ ਆ, ਠੀਕ ਆ।
ਜੀ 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 ਜੀ।
ਇਹ ਅਸੀਂ ਬੈਨਰ ਲਾਉਨੇ ਆ ਜੀ, ਇਹ ਲੌਸਮੈਂਟਾਂ ਕਰਾਉਂਦੇ ਆ ਜੀ, ਇਹ ਪਿੰਡ 'ਚ ਬੈਨਰ ਨਹੀਂ ਲਾਉਣੇ, ਪਿੰਡ 'ਚ ਕਿਸੇ ਪਾਰਟੀ ਦਾ ਬੂਥ ਨਹੀਂ ਲਾਉਣਾ ਜੀ।
ਜੀ।
ਚਲੋ ਦੇਖੋ, ਇਹ ਲੋਕਤੰਤਰ ਆ ਜੀ, ਇੱਥੇ ਕੋਈ ਵੀ ਬੰਦਾ ਕਿਸੇ ਦਾ ਵੀ ਆਪੋ ਆਪਣਾ ਪ੍ਰਚਾਰ ਕਰ ਸਕਦਾ, ਠੀਕ ਆ।
ਜੀ ਜੀ ਜੀ।
ਉਹ ਆਪਣਾ ਕਰੀ ਜਾਣ, ਅਸੀਂ ਆਪਣਾ ਕਰੀ ਜਾਈਏ। ਉਹਨਾਂ ਨੂੰ ਉਹ ਲੋਕਾਂ ਨੇ ਵੋਟਾਂ ਪਾਉਣੀਆਂ, ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟਾਂ ਪਾਉਣੀਆਂ, ਜਿਨ੍ਹਾਂ ਤੋਂ ਲੋਕਾਂ ਨੇ ਕੰਮ ਕਰਾਏ ਉਹਨਾਂ ਨੂੰ ਵੋਟਾਂ ਪਾਉਣੀਆਂ। ਇਹ ਕੋਈ ਜੰਗਲ ਰਾਜ ਥੋੜਾ ਹੈਗਾ ਜੀ, ਆਪਾਂ ਕਹਿ ਦਈਏ ਕਿਸੇ ਦੇ ਬੈਨਰ ਨਹੀਂ ਲੱਗਣੇ, ਕਿਸੇ ਦਾ ਬੂਥ ਨਹੀਂ ਲੱਗਣਾ, ਇੱਥੇ ਜੋ ਅਸੀਂ ਕਵਾਂਗੇ ਉਹੀ ਹੋਊਗਾ।
ਜੀ ਜੀ।
ਅਸੀਂ ਬੈਨਰ ਲਾਉਂਦੇ ਆ ਜੀ, ਦਿਨ ਚੜ੍ਹਦੇ ਨੂੰ ਉਹ ਬੈਨਰ ਪਾਟੇ ਹੁੰਦੇ।
ਜੀ ਜੀ।
ਫਿਰ ਅਗਲੇ ਦਿਨ ਅਸੀਂ ਗੁਰਦੁਆਰੇ ਸਾਹਿਬ ਚ ਅਨਾਉਂਸਮੈਂਟ ਕਰਾਉਂਦੇ ਆ ਕਿ ਬੈਨਰਾਂ ਨਾਲ ਛੇੜਖਾਨੀ ਨਾ ਕਰੋ, ਜਿਹਨੂੰ ਕਿਸੇ ਨੂੰ ਕੋਈ ਇਤਰਾਜ਼ ਹੈ ਸਾਡੇ ਨਾਲ ਆ ਕੇ ਗੱਲ ਕਰ ਲਓ।
ਜੀ ਜੀ ਜੀ।
ਉਹ ਫੇਰ ਬੈਨਰ ਲਾਉਂਦੇ ਆ ਜੀ, ਉਹ ਫੇਰ ਬੈਨਰ ਪਾੜ ਜਾਂਦੇ ਆ।
ਜੀ।
ਫੇਰ ਅਸੀਂ ਥਾਣੇ ਸ਼ਿਕਾਇਤ ਦਿੰਦੇ ਆ ਕਿ ਭਾਜੀ ਇੱਥੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਕੱਲ ਨੂੰ ਸਾਡੇ ਅਸੀਂ ਉੱਥੇ ਰੱਬ ਨਾ ਕਰੇ ਅਸੀਂ ਉੱਥੇ ਮੌਜੂਦਾ ਹੋਈਏ, ਉਹ ਆ ਕੇ ਬੈਨਰ ਪਾੜੀਏ, ਅਸੀਂ ਇੱਕ ਦੂਜੇ ਦੇ ਉੱਤੇ ਹੱਥੋਂ ਪਾਈ ਹੋਵਾਂਗੇ, ਫਿਰ ਵੀ ਤਾਂ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਆ।
ਜੀ ਜੀ ਜੀ।
ਉੱਥੇ ਕੋਈ ਕਿਸੇ ਦਾ ਨੁਕਸਾਨ, ਅਸੀਂ ਥੋੜਾ ਚਾਹੁੰਦੇ ਕਿ ਉੱਥੇ ਕਿਸੇ ਦਾ ਕੋਈ ਨੁਕਸਾਨ ਹੋਵੇ, ਰੱਬ ਨਾ ਕਰੇ ਉੱਥੇ ਕਿਸੇ ਦਾ ਨੁਕਸਾਨ ਹੋ ਗਿਆ ਤੇ ਉਹ ਕੌਣ ਜ਼ਿੰਮੇਵਾਰੀ ਲੈਂਦਾ ਜੀ ਉਹਦੀ?
ਜੀ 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 ਜੀ।
ਉਹ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਜੀ, ਉਹਨਾਂ ਨੇ ਪ੍ਰਸ਼ਾਸਨ ਨੇ ਆ ਕੇ ਪੁਲਿਸ ਨੇ ਸਮਝਾਇਆ ਵੀ ਉਹਨਾਂ ਬੰਦਿਆਂ ਨੂੰ ਕਿ ਤੁਸੀਂ ਨਾ ਕਰੋ, ਤੁਸੀਂ ਆਪਣੇ ਲਾ ਲਓ, ਉਹ ਆਪਣੇ ਲਾਈ ਜਾਂਦੇ ਆ। ਜਿਹੜੇ ਘਰ ਵਾਲੇ ਤੁਹਾਡੇ ਬੈਨਰ ਲਾਉਣ ਆਉਂਦੇ ਆ, ਤੁਸੀਂ ਉੱਥੇ ਲਾ ਲਓ।
ਬਿਲਕੁਲ ਜੀ।
ਉਹਨਾਂ ਨੇ ਪਰਮਿਸ਼ਨ ਲਈ ਆ, ਜਿਨ੍ਹਾਂ ਦੇ ਘਰਾਂ ਦੇ ਬੈਨਰ ਲਾਏ ਉਹਨਾਂ ਦੇ ਬਕਾਇਦਾ ਸਾਈਨ ਹੋਏ ਆ ਜੀ,
ਜੀ ਜੀ।
ਆਧਾਰ ਕਾਰਡ ਦੀ ਫੋਟੋ ਕਾਪੀਆਂ ਨਾਲ ਲਾਈਆਂ ਜੀ ਉਹਨਾਂ ਦੇ।
ਜੀ ਜੀ।
ਉਹ ਫੇਰ ਵੀ ਨਹੀਂ ਹਟੇ, ਉਹਨਾਂ ਫੇਰ ਬੈਨਰ ਪਾੜੇ ਤੇ ਫਿਰ ਪੁਲਿਸ ਨੇ ਆਪਣੀ ਜੋ ਕਾਰਵਾਈ ਉਹਨਾਂ ਦੀ ਬਣਦੀ ਉਹਨਾਂ ਕੀਤੀ।
ਜੀ
ਹੁਣ ਇਹ ਜੀ ਇਹਨਾਂ ਨੇ ਏਦਾਂ ਕਰਤਾ, ਏਦਾਂ ਕਰਤਾ, ਤਿੰਨ ਚਾਰ ਉਹਨਾਂ ਜਦੋਂ ਵਾਰਨਿੰਗ ਦਿੱਤੀ ਫੇਰ ਵੀ ਨਹੀਂ ਹਟਦੇ ਤੇ ਫਿਰ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਤੇ ਕਰਨੀ, ਉਹਨਾਂ ਲਾਅ ਐਂਡ ਆਰਡਰ ਤੇ ਕਾਇਮ ਰੱਖਣਾ ਰੱਖਣਾ।
ਜੀ।
ਇੱਥੇ ਦਹਿਸ਼ਤ ਦਾ ਮਾਹੌਲ ਥੋੜਾ ਉਹਨਾਂ ਕ੍ਰੀਏਟ ਹੋਣ ਦੇਣਾ ਜੀ, ਇੱਥੇ ਦੀ ਪਿੰਡ 'ਚ ਜੋ ਮਰਜ਼ੀ ਹੋਈ ਜਾਵੇ। ਇਹ ਮੈਟਰ ਹੈ ਜੀ ਸਾਰਾ।
ਨਹੀਂ, ਇੱਕ ਤੁਹਾਨੂੰ ਧਮਕੀਆਂ ਵੀ ਦਿੱਤੀਆਂ ਜੀ?
ਹਾਂਜੀ ਜੀ, ਮੇਰੇ ਤੋਂ ਵਿਦ ਰਿਕਾਰਡਿੰਗ ਹੈਗੀ ਆ। ਮੈਂ ਇਹਨਾਂ ਨੂੰ ਫੋਨ ਕੀਤਾ ਸੀ ਕਿ ਬੈਨਰ ਨਾ ਪਾੜੋ ਸਾਡੇ, ਠੀਕ ਆ, ਕਿ ਹਾਂਜੀ ਤੁਸੀਂ ਆਪਣਾ ਪ੍ਰਚਾਰ ਕਰੀ ਜਾਓ, ਅਸੀਂ ਆਪਣਾ ਕਰੀ ਜਾਂਦੇ ਆ।
ਜੀ।
ਉਹ ਅੱਗੋਂ ਆਂਦੇ ਜੀ ਨਹੀਂ ਅਸੀਂ ਤੇ ਬੈਨਰ ਪਾੜਾਂਗੇ, ਤੂੰ ਸਾਡਾ ਕਰ ਲੈ ਜੋ ਕਰਨਾ, ਅਸੀਂ ਵੀਡੀਓ ਬਣਾ ਕੇ ਇਹਨਾਂ ਨੂੰ ਅੱਗ ਲਾਵਾਂਗੇ, ਤੁਸੀਂ ਗਦਾਰ ਜੇ, ਅਸੀਂ ਸਿੱਖ ਆ।
ਜੀ
ਮੈਂ ਕਿਹਾ ਤੁਸੀਂ ਆਪਣਾ ਪ੍ਰਚਾਰ ਕਰ ਲਓ ਭਾਈ, ਸਾਨੂੰ ਆਪਣਾ ਕਰਨ ਦਿਓ।
ਜੀ ਜੀ ਜੀ
ਵੋਟਾਂ ਲੋਕਾਂ ਨੇ ਪਾਉਣੀਆਂ, ਮੈਂ ਆਪਣੀ ਮਰਜ਼ੀ ਨਾਲ ਪਾਉਣੀਆਂ, ਪਰ ਕਿਸੇ ਤੋਂ ਧੱਕੇ ਨਾਲ ਅੰਗੂਠਾ ਫੜ ਕੇ ਤੇ ਲਵਾ ਨਹੀਂ ਸਕਦੇ।
ਜੀ ਜੀ ਜੀ।
ਇਹ ਮੈਟਰ ਹੈ ਜੀ ਸਾਰਾ।
ਹੁਣ ਬੰਦੇ ਅਰੈਸਟ ਕਰ ਲਏ ਜੀ ਪੁਲਿਸ ਨੇ?
ਹਾਂਜੀ, ਪੁਲਿਸ ਨੇ FIR ਦੇ ਦਿੱਤੀ ਜੀ ਉਹਨਾਂ ਤੇ।
ਅੱਛਾ ਜੀ।
ਹਾਂਜੀ, ਪੁਲਿਸ ਨੇ ਰੇਡ ਮਾਰੀ ਤੇ ਉਹ ਇੱਧਰ ਉੱਧਰ ਹੋਏ ਆ ਜੀ ਸਾਰੇ।
ਤੇ ਤੁਹਾਡਾ ਵੀ ਪਿੰਡ ਪੰਜਵੜੀ ਹੈ ਜੀ?
ਜੀ ਜੀ, ਮੇਰਾ ਪਿੰਡ ਪੰਜਵੜੇ ਜੀ।
ਤੇ ਤੁਸੀਂ aam aadmi party ਦੇ ਕੀ ਬਲਾਕ ਪ੍ਰਧਾਨ ਹੋ?
ਨਹੀਂ ਜੀ, ਮੈਂ ਹਲਕਾ ਯੂਥ ਇੰਚਾਰਜ ਹਾਂ ਜੀ, ਹਲਕਾ ਯੂਥ ਪ੍ਰੈਜ਼ੀਡੈਂਟ।
ਅੱਛਾ, ਹਲਕਾ ਯੂਥ, ਮਤਲਬ ਪੱਟੀ ਦੇ ਤੁਸੀਂ ਇੰਚਾਰਜ ਹਲਕਾ ਯੂਥ ਹੈ?
ਨਹੀਂ, ਹਲਕਾ ਤਰਨਤਾਰਨ ਦਾ ਜੀ।
ਅੱਛਾ, ਹਲਕਾ ਤਰਨਤਾਰਨ ਦੇ, ਠੀਕ ਹੈ, ਠੀਕ ਹੈ।
ਜੀ ਜੀ ਜੀ।
ਤੇ ਹੋਰ ਵੀ ਕਿਸੇ ਪਿੰਡ 'ਚ ਇਦਾਂ ਦਾ ਤੁਹਾਨੂੰ ਸਾਹਮਣੇ ਹੋਈ ਕਿ ਕਾਰਵਾਈ ਪਤਾ ਲੱਗੀ ਕੁਛ?
ਨਹੀਂ ਜੀ, ਕਿਸੇ ਪਿੰਡ ਨਹੀਂ ਹੋਈ ਜੀ, ਸਾਡੇ ਇਕੱਲੇ ਪਿੰਡ ਹੀ ਇਹਨਾਂ ਨੇ ਕਿਹਾ ਜੀ ਨਹੀਂ ਅਸੀਂ ਨਹੀਂ ਲੱਗਣ ਦੇਣੇ।
ਜੀ
ਦੇਖੋ ਬਾਕੀ ਕਿਸੇ ਪਿੰਡ ਰੌਲਾ ਨਹੀਂ ਜੀ, ਸਾਰੇ ਆਪੋ ਆਪਣਾ ਪ੍ਰਚਾਰ ਕਰਦੇ, ਕਿਸੇ ਪਿੰਡ ਨਹੀਂ, ਸਾਰੇ ਪਿੰਡਾਂ 'ਚ ਬੈਨਰ ਲੱਗੇ ਆ, ਸਾਰੇ ਪਿੰਡਾਂ ਨੇ ਬੈਨਰ ਲਾਏ, ਉਹਨਾਂ ਨੇ ਆਪਣੇ ਲਾਏ, ਇਹਨਾਂ ਨੇ ਆਪਣੇ ਲਾਏ, ਅਕਾਲੀਆਂ ਨੇ ਆਪਣੇ ਲਾਏ, ਕਾਂਗਰਸ ਨੇ ਆਪਣੇ ਲਵਾਏ, ਕਿਸੇ ਪਿੰਡ ਨਹੀਂ ਜੀ ਏਦਾਂ ਹੋਇਆ।
ਜੀ। ਜੀ।
ਇਹੀ ਹੈ ਜੀ, ਅਸੀਂ ਨਹੀਂ ਲੱਗਣ ਦੇਣੇ ਜੀ, ਅਸੀਂ ਨਹੀਂ ਲੱਗਣ ਦੇਣੇ, ਅਸੀਂ ਏਦਾਂ ਜੀ, ਅਸੀਂ ਓਦਾਂ, ਅਸੀਂ ਇੱਥੇ ਕਿਰਪਾਨਾਂ ਚਲਾ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚਲੋ ਇਹ
ਇਹ ਕਿਸੇ ਇਹ ਵੀ ਕੋਈ ਪਾਰਟੀ ਦੇ ਇਹਨਾਂ ਕੋਲ ਅਹੁਦਾ ਹੈਗਾ ਜਿਹੜਾ ਤੁਸੀਂ ਚਾਰ ਬੰਦਿਆਂ ਦਾ ਨਾਮ ਜ਼ਿਕਰ ਕੀਤਾ ਜੀ?
ਨਹੀਂ ਜੀ,
ਇਹ ਕਿਤੇ ਇਹ ਤੇ ਨਹੀਂ ਜਿਹੜੇ ਡਿਬਰੂਗੜ੍ਹ ਬੰਦ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਮਰਥਕ ਤੇ ਨਹੀਂ ਕਿਤੇ?
ਨਹੀਂ ਜੀ, ਇਸ ਚੀਜ਼ ਬਾਰੇ ਨਹੀਂ ਜੀ ਮੈਨੂੰ ਜੀ ਪਤਾ।
ਅੱਛਾ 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 ਅੱਛਾ। ਤੇ ਤੁਸੀਂ ਮੈਨੂੰ ਫੋਟੋ
ਚਲੋ ਇਹ ਆਪਣਾ ਪ੍ਰਚਾਰ ਕਰੀ ਜਾਣ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਠੀਕ ਆ। ਅਸੀਂ ਇਹਨਾਂ ਨੂੰ ਇਹ ਕਿਹਾ ਕਿ ਤੁਸੀਂ ਆਪਣਾ ਪ੍ਰਚਾਰ ਕਰੀ ਜਾਓ, ਅਸੀਂ ਆਪਣਾ ਪ੍ਰਚਾਰ ਕਰੀ ਜਾਂਦੇ ਆ ਜੀ।
ਜੀ।
ਸਿਰਫ ਇਹ ਗੱਲ ਹੋਈ ਆ, ਪਰ ਉਹ ਆਂਦੇ ਨਹੀਂ ਜੀ, ਅਸੀਂ ਤੁਹਾਨੂੰ ਪ੍ਰਚਾਰ ਵੀ ਨਹੀਂ ਕਰਨ ਦੇਣਾ, ਅਸੀਂ ਤੁਹਾਨੂੰ ਬੈਨਰ ਨਹੀਂ ਲਾਉਣ ਦੇਣੇ। ਦੇਖੋ ਫਿਰ ਅਸੀਂ ਤੇ ਪ੍ਰਸ਼ਾਸਨ ਨੂੰ ਬੇਨਤੀ ਕਰ ਸਕਦੇ ਹਾਂ, ਅਸੀਂ ਇਹਨਾਂ ਨਾਲ ਉਲਝ ਤੇ ਸਕਦੇ ਨਹੀਂ ਆ ਕਿ ਅਸੀਂ ਇਹਨਾਂ ਨਾਲ ਲੜੀਏ, ਅਸੀਂ ਇੰਨੇ ਜੋਗੇ ਹੈ ਵੀ ਨਹੀਂ ਆ ਜੀ।
ਜੀ ਜੀ। ਸਭ ਤੋਂ ਵੱਡਾ ਸਵਾਲ ਹੈ ਕਿ ਜਿਨ੍ਹਾਂ ਨੇ ਬੋਰਡ ਪਾੜੇ ਨੇ, ਪੋਸਟਰ ਪਾੜੇ ਨੇ, ਉਹ ਸ਼ਬਾਜ਼ ਸਿੰਘ ਹੋਣਾ ਮੁਤਾਬਕ ਦੂਜੀਆਂ ਪਾਰਟੀਆਂ ਦੇ ਨਾਲ ਸੰਬੰਧ ਰੱਖਦੇ ਨੇ। ਪਰ ਸਵਾਲ ਹੈ ਕਿ ਖਡੂਰ ਸਾਹਿਬ ਦੇ ਵਿੱਚ ਅੱਜਕੱਲ੍ਹ ਹਲਕਾ ਜੋਰਾਂ ਤੇ ਆ, ਚਰਚਾ ਦੇ ਵਿੱਚ ਆ ਕਿ ਆਖਰ ਕੋਈ ਹੋਰ ਲੋਕ ਤੇ ਨਹੀਂ ਆ ਜੋ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਕੁਝ ਹੋਰ ਹੀ ਰੰਗ ਦੇਣਾ ਚਾਹੁੰਦੇ ਹੋਣ ਜਾਂ ਇਹਦੇ ਪਿੱਛੇ ਕੋਈ ਰਾਜਸੀ ਸ਼ਰਾਰਤ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਦਿੰਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।